ਮੇਰਾ ਨੂਜ ਕੁਮਾਰ ਹੈ ਜੀ ਮੈਂ ਜਿਲ੍ਹਾ ਲੁਧਿਆਣਾ ਤੋਂ ਜਲਨ ਸੈਕਟਰੀ ਕਾਂਗਰਸ ਤੋਂ ਕੀ ਹੋਇਆ ਕੀ ਪਰਿਵਾਰ ਦਾ ਹੋਇਆ ਵਾਰਦਾਤ ਇਹ ਹੋਈ ਹੈ ਕਿ ਮੇਰੇ ਛੋਟੇ ਬ੍ਰਦਰ ਦਾ ਉਹਨੇ ਹੱਤਿਆ ਲਿਆ ਹੋਇਆ ਆਪਣੇ ਤੇ ਅਨੰਦਪੁਰ ਸੂਆ ਰੋਡ ਹੈ ਠੀਕ ਹੈ ਇਹਨਾਂ ਜਿਹੜਾ ਮੁੰਡਾ ਉੱਥੇ ਰੱਖਿਆ ਹੋਇਆ ਉਹ ਕਹਿੰਦਾ ਸੀ ਮੈਂ 2 ਦਿਨ ਤੋਂ ਬਿਮਾਰ ਬੁਖਾਰ ਚੜ ਰਿਹਾ ਹਾਂ ਇਹ ਕਹਿੰਦਾ ਚਲ ਸਾਮ ਨੂੰ ਮੈਂ ਆ ਜੰਨਾ ਮੈਂ ਕਲੋਜ਼ ਕਰ ਜੂਗਾ ਜਦੋਂ ਇੱਥੇ ਗਿਆ ਉਦੋਂ ਉੱਤ ਜਾਣ ਤੋਂ ਬਾਅਦ ਕੋਈ ਤਕਰੀਬਨ 10:30 ਦੇ ਆਸ-ਪਾਸ ਉਹ ਲੜਕੇ ਆਏ ਤਿੰਨ ਉਹਨਾਂ ਨੇ ਕੁਝ ਖਾਣਾ ਨੂੰ ਆਰਡਰ ਕੀਤਾ ਆਰਡਰ ਕਰਨ ਤੋਂ ਬਾਅਦ ਜਿਵੇਂ ਉੱਥੇ ਇਹਨਾਂ ਕਹੇ ਬ੍ਰਦਰ ਨੇ ਮੇਰੇ ਜਿਹੜਾ ਉੱਥੇ ਮੁੰਡਾ ਪੈਸੇ ਲੈ ਲੈਣਾ ਤੋ ਉਹਨੂੰ ਕਾਫੀ ਮੰਦਾ ਚੰਗਾ ਭੁੱਲੇ ਹੋਣਗੇ ਤੇ ਬ੍ਰਦਰ ਕਹਿੰਦਾ ਨਹੀਂ ਯਾਰ ਥੋੜੇ ਬਹੁਤ ਪੈਸੇ ਦੀ ਗੱਲ ਹੈ ਕਾਨੂੰ ਮੰਦਾ ਚੰਗਾ ਬੋਲਦੇ ਇਦਾਂ ਨਾ ਕਰੋ ਕੋਲ ਆ ਕੇ ਇਦਾਂ ਖੜ ਗਏ ਸੀਗੇ ਫਿਰ ਉਹਨਾਂ ਨੇ ਇੱਕ ਤੋਂ ਮੁੰਡੇ ਨੇ ਉਹਨਾਂ ਦੇ ਉਹਨੇ ਗੋਲੀ ਮਾਰੀ ਇੱਥੇ ਆੜ ਦੇ ਨਾਲ ਲੱਗੀ ਫਿਰ ਉਥੋਂ ਗੋਲੀ ਮਾਰ ਕੇ ਫਾਰ ਹੋ ਗਿਆ ਕਿੰਨੇ ਜਣੇ ਸੀ ਕਿੰਨੀਆਂ ਗੋਲੀਆਂ ਤਿੰਨ ਜਣਾ ਤਿੰਨ ਜਣੇ ਸੀ ਗੋਲੀ ਇੱਕ ਮਾਰੀ ਉਹਨਾਂ ਨੇ ਤੇ ਤਿੰਨੇ ਕਲ ਜਿਹੜਾ ਮੋਟਰਸਾਈਕਲ ਸੀ ਉਹਦਾ ਨੰਬਰ ਨਹੀਂ ਸੀ ਤਿੰਨੇ ਵਕ ਵਕ ਮੋਟਰਸਾਈਕਲ ਤੇ ਇੱਕੋ ਮੋਟਰਸਾਈਕਲ ਸੀ ਨੰਬਰ ਪਲੇਟ ਨਹੀਂ ਸੀਗਾ ਅੱਛਾ ਕਿੰਨੇ ਪੈਸਿਆਂ ਨੂੰ ਲੈ ਕੇ ਗੱਲ ਹੋਈ ਸੀ 100 ਰੁਪਏ ਦਾ ਸੀਗਾ ਮਸਲਾ 100 ਰੁਪਏ ਦਾ ਹਾਂ ਫਿਰ ਉਸ ਤੋਂ ਬਾਅਦ ਮੇਰਾ ਵੱਡਾ ਬ੍ਰਦਰ ਗਏ ਨੇ ਉੱਥੇ ਟੀਕੇ ਇਨਚਾਰਜ ਗਏ ਨੇ ਜਦੋਂ ਇਹਨੂੰ ਲੈ ਕੇ ਉੱਥੇ ਅਪੋਲੋ ਹਸਪੀਟਲ ਚਲੇ ਗਏ ਉਦੋਂ ਪੁਲਿਸ ਨੂੰ ਇਤਲਾਹ ਕਰਤੀ ਸੀਗੀ ਉਹ ਤੋਂ ਕੁੱਛ ਟਾਈਮ ਜਦੋਂ ਲੈਣ ਗਏ ਨੇ ਉਹ ਮੁੰਡੇ ਫੇਰ ਮੋਟਰਸਾਈਕਲ ਲੈ ਕੇ ਵਾਪਸ ਆਏ ਠੀਕ ਹੈ ਅੱਛਾ ਦੁਬਾਰਾ ਫੇਰ ਆਏ ਦੁਬਾਰਾ ਫੇਰ ਆਏ ਉਹਦੇ ਮੁਤਾਬਿਕ ਸਾਨੂੰ ਕਈ ਵਾਰੀ ਜਦੋਂ ਬੰਦਾ ਆਉਂਦਾ ਜਦੋਂ ਮਾਰਗ ਚ ਲੱਗਿਆ ਉਹ ਤਾਂ ਜਾਣਾ ਚਾਹੀਦਾ ਉਹ ਦੁਬਾਰਾ ਜਦੋਂ ਦੇਖਣ ਆਉਂਦੇ ਤਾਂ ਸਾਨੂੰ ਡਾਊਟਫੁਲ ਹੋ ਰਿਹਾ ਕਿ ਸ਼ਾਇਦ ਕੋਈ ਪ੍ਰਾਣੀ ਕੋਈ ਪ੍ਰਾਣੀ ਲੱਗਦੀ ਹੋਊਗੇ ਬਾਈ ਮਾਰ ਕੇ ਗਏ ਨੇ ਮਰਡਰਰੀ ਕੀਤਾ ਉਹਨਾਂ ਨੇ ਅੱਛਾ ਤੁਹਾਡੇ ਬ੍ਰਦਰ ਦਾ ਕੀ ਨਾਮ ਸੀ ਕਿੰਨੀ ਉਮਰ ਸੀ ਉਹਦੀ ਮੇਰੇ ਬ੍ਰਦਰ ਦਾ ਆਮਿਤ ਕੁਮਾਰ ਸੀ 36 ਸਾਲ ਉਹਨਾਂ ਦੀ ਉਮਰ ਇਹ ਵਿਆਹ ਵਰਾ ਸੀ ਕੋਰਜ ਹੈ ਵਿਆਹ ਵਰਾ ਸੀ ਕਿੰਨੇ ਜਵਾਬੇ ਦੋ ਬੱਚੇ ਨੇ ਠੀਕ ਹੈ ਤੇ ਜਦੋਂ ਉਹਨਾਂ ਗਈ ਖਰਚੇ ਦੋ ਬੱਚੇ ਨੇ ਤੇ ਜਦੋਂ ਇਹ ਜੋਇੰਟ ਫੈਮਿਲੀ ਰਹਿੰਦੀ ਕਿੱਦਾਂ ਆ ਜੋਇੰਟ ਫੈਮਿਲੀ ਰਹਿੰਦੀ ਬਸ ਤੇ ਜੈਤੇ ਭਾਜੀ ਜਦੋਂ ਵਾਪਸ ਆਏ ਮੁੜ ਕੇ ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਹੁਲੀਆ ਸੀਗਾ ਉਹਨਾਂ ਦਾ ਤੇ ਕੁਝ ਸੀਸੀਟੀਵੀ ਖੰਗਾ ਲੇ ਗਏ ਕੋਈ ਕੋਸ਼ਿਸ਼ ਸੀਸੀਟੀਵੀ ਤਾਂ ਹਜੇ ਤੱਕ ਤਾਂ ਖੰਗਾ ਨਹੀਂ ਗਏ ਕਿਉਂਕਿ ਤੇ ਠਿੱਕੇ ਤੇ ਹੈ ਹੀ ਨਹੀਂ ਜੀ ਜਿਹੜੇ ਨਾਲ ਦੇ ਸੀਸੀਟੀਵੀ ਕੈਮਰੇ ਹੈਗੇ ਨੇ ਉਹ ਸਾਨੂੰ ਐਸਐਚਓ ਸਾਹਿਬ ਨੇ ਕਿਹਾ ਕਿ ਨਾਲ ਅਸੀਂ ਸਾਰੇ ਚੈੱਕ ਕਰਕੇ ਅੱਜ ਤੁਹਾਨੂੰ ਦੱਸਾਂਗੇ ਤੁਹਾਨੂੰ ਬਲਾਕ ਕੀ ਮੰਗ ਕੇ ਗਏ ਮੰਗ ਸਾਨੂੰ ਇਨਸਾਫ ਚਾਹੀਦਾ ਹਮ ਪਹਿਲੀ ਗੱਲ ਤੋਂ ਜਿਹੜਾ ਕਾਨੂੰਨ ਹੈਗਾ ਉਹਦੇ ਤੌਰ 'ਤੇ ਤੁਹਾਨੂੰ ਪਤਾ ਹੀ ਆ ਜਿਹਦਾ ਮਾਹੌਲ ਕੀ ਚੱਲ ਰਿਹਾ ਕੀ ਬੰਦੇ ਦੀ ਕੀ ਪੈਸੇ ਨਾਲੋਂ ਇੰਨੀ ਕੀਮਤ ਘਟ ਗਈ ਹਮ ਕਿ 100-100 ਰੁਪਏ ਦੇ ਪਿੱਛੇ ਵਾਰਦਾਤਾ ਹੋ ਰਹੀਆਂ ਨੇ 10 20 ਤੋਂ 25 ਸਾਲ ਦੇ ਯੰਗ ਨੌਜਵਾਨ ਰਿਵਾਲਵਰ ਲੈ ਕੇ ਚੱਲ ਰਹੇ ਨੇ ਕਾਹਦਾ ਕੀ ਕਰ ਚੱਲ ਹੈ ਸਾਰਾ ਖਤਮ ਹੀ ਹੋ ਗਿਆ ਨਸ਼ਾ ਇੰਨਾ ਜ਼ਿਆਦਾ ਕਰਦੇ ਨੇ ਕੀ ਕਰਾਂਗੇ ਆਪਾਂ ਵਿਆਹ ਨੂੰ ਕਿੰਨੇ ਸਾਲ ਹੋਏ ਭਾਜੀ ਵਿਆਹ ਨੂੰ ਤਕਰੀਬਨ 17 ਸਾਲ ਹੋ ਗਏ 17 ਸਾਲ ਹੋ ਗਏ ਇਹ ਬੱਚੇ ਦੀ ਉਮਰ ਅਜੇ ਨਹੀਂ ਹੁੰਦੀ ਦੋਨੋਂ ਲੜਕੀ ਲੱਗੇ ਇੱਕ ਤਾਂ ਬੇਟਾ ਇਹ ਹੈਗਾ ਜੀ ਖੜਾ ਬੈਠਾ ਇਹ ਕਿੰਨੇ ਉਮਰਾਂ ਦੇ ਇਹ ਜਿੰਮਾ ਕੀ ਨਾਮ ਹੈ ਇਹਦਾ ਰੋਹਨ ਜੀ اچھا ਇੱਕ ਬੇਟੀ ਗੁੜੀਆ ਹੈ ਬਗਣੀ ਗੁੜੀਆ ਹੋਵੇਗੀ اچھا ਗੁੜੀਆ ਕੀ ਨਾਮ ਗੁੜੀਆ ਵਿਸਾਨੀ ਠੀਕ ਹੈ ਠੀਕ ਹੈ ਭਾਜੀ ਗੁੜੀਆ ਕਿਸ ਤਰ੍ਹਾਂ ਲੱਗਦਾ ਜੀ ਜਿਹੜਾ ਅੱਜ ਰਹੀ ਆਈ ਸੀ ਕੁਛ ਪਤਾ ਲੱਗਿਆ ਹੁਲੀਆ ਬਗਰ ਹੁਲੀਆ ਦਾ ਤਕਰੀਬਨ ਬਾਰ ਬਾਰ ਜਿਆਦਾ ਪਤਲੀ ਸੀਗੀ ਜਿਆਦਾ ਓ ਨਹੀਂ ਸੀਗਾ ਠੀਕ ਹਾਂ ਮਾਈਕ ਸਵਾਰ ਤੇ ਹੈ ਜੀ ਮਾਈਕ ਸਵਾਰ ਕਿੰਨੇ ਕੋ ਬਾਈਕ ਸੀ ਕੁਝ ਪਲ ਲੱਗੇ ਇੱਕੋ ਹੀ ਵਾਈਕ ਸੀ ਜਿੱਕੀ ਵਾਈਕ ਸੀ ਗੀਤ ਅੱਛਾ ਕਿਤਾ ਠੀਕ ਹੈ ਜੀ ਤੁਹਾਡੇ ਅਮੀਤ ਤੁਹਾਡੇ ਜਰੂਰ ਕਰੋਗੇ ਕੁਝ ਨਹੀਂ ਮੈਨੂੰ ਮੈਂ ਚਲੇ ਗਏ ਸੀ ਕਿ ਮੈਂ ਚਾਹ ਪੀ ਕੇ ਆਰਾਮ ਨਾਲ ਨਿਕਲ ਕੇ ਸੀ ਮੈਂ ਦੁਕਾਨ ਤੇ ਦੁਕਾਨ ਵੀ ਖੋਲਦੇ ਨਾ ਨਹੀਂ ਜੀ ਦੁਕਾਨ ਹੈਗੀ ਉਹਨਾਂ ਦੀ ਅੱਛਾ ਸਵੇਰ ਤੋਂ 10 4 ਵਜੇ ਤੱਕ ਦੁਕਾਨ ਤੇ ਰਹਿੰਦੇ ਨੇ 4 ਵਜੇ ਤੋਂ ਬਾਅਦ ਸੱਤੇ ਤੇ ਜਾਂਦੇ ਨੇ ਉਹ ਕਿੰਨੇ ਵੇ ਗਏ ਸੀਗੇ ਘਰੋਂ ਕਰੋ ਤਾਂ ਨਿਕਲ ਗਿਆ ਸੀ 10 11 ਵਜੇ ਦੁਬਾਰਾ ਆਏ ਸੀ ਦੁਕਾਨ ਕੋਲ ਬੰਦ ਕੀਤੀ ਸੀ ਬਾਰ ਬਾਰ ਸੀ ਨਾਈ ਦੀ ਨਾਈ ਦੀ ਸਾਡੇ 9 ਵਜੇ ਆ ਗਏ ਸੀ ਮੁੰਡੇ ਜਾਂਦਾ ਮੇਰੇ ਨਾਲ ਅੱਛਾ ਮੁੰਡਾ ਆ ਗਿਆ ਸੀਗਾ ਇਹ ਮੁੰਡਾ ਕਦੋਂ ਆਇਆ ਡਾਗਰੇ ਮੁੰਡਾ ਆ ਗਿਆ ਸੀ ਸਾਡੇ 9 ਵਜੇ ਕਹੇ ਉਹ ਨਹੀਂ ਕਿਹਾ ਸੀਗਾ ਅਮਿਤਰੇ ਨਾਲ ਸਾਡੇ ਕੰਟੈਕਟ ਹੁੰਦੇ ਨਹੀਂ ਉਹਨਾਂ ਦੇ ਨਾਲ ਉਹ ਕਹਿੰਦੇ ਮੇਰੀ ਟੈਨਸ਼ਨ ਨਾਲ ਲਿਆ ਕਰੋ ਮੈਂ ਆਪੇ ਆ ਜੂ ਅੱਛਾ ਗੱਡੀ ਦੇ ਕੀ ਸੀ ਕਿੱਥਾ ਗਿਆ ਸੀ ਮੋਟਰਸਾਈਕਲ ਹੈਗੀ ਇਹਨੇ ਦੇ ਕੋਲ ਹਾਂਜੀ ਤੁਹਾਨੂੰ ਸੂਚਨਾ ਕੋਈ ਨਹੀਂ ਮੈਨੂੰ 11 ਵਜੇ ਮਿਲੀ ਜਦ ਆ ਰਹੀ ਉਹ ਡੇਟ ਨੇ ਫੋਨ ਕੀਤਾ ਸੀ ਡੇਟ ਨੇ ਹਾਂਜੀ ਫਿਰ ਮੈਂ ਆਪਣੇ ਭਰਾਵਾਂ ਨੂੰ ਫੋਨ ਕੀਤਾ ਵਾ ਫੇ ਮੇਰੇ ਭਰਾ ਪਹੁੰਚ ਗਏ ਸੀ ਕਿ ਮੈਂ ਬਾਤ ਚੁ ਗਈ ਹਾਂ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਨਾਲੇ ਉਤੋਂ ਪਤਾ ਚੱਲਿਆ ਕਿ ਉਹਨੂੰ ਮਾਰ ਗਏ ਉਹਨੂੰ ਗੋਲੀ ਕੇ ਦੁਆਰਾ ਦੇਖਣ ਆਏ ਨੇ ਕਿ ਵੀ ਮਰਿਆ ਕਿ ਨਹੀਂ ਮਰਿਆ ਜਿਨ੍ਹਾਂ ਨੇ ਗੋਲੀ ਗੋਲੀ ਤੇ ਛਾਤੀ ਤੇ ਕਹਿੰਦੇ ਸੀ ਛਾਤੀ ਤੇ ਮਾਰੀ ਐ ਸਿੱਧੀ ਮੈਨੂੰ ਤਾਂ ਇਨਸਾਫ ਚਾਹੀਦਾ ਮੇਰੇ ਛੋਟੇ ਛੋਟੇ ਬੱਚੇ ਕਿੱਥੇ ਜਾਣਗੇ ਇਹ ਸਾਨੇ-ਸਾਨੇ ਵਾਲਾ ਨੰਦਪੁਰ ਕੰਡ ਹੈਗਾ ਤੇ ਠੇਕੇ ਤੇ ਇੱਕ ਕਰਿੰਦਾ ਸੀਗਾ ਜਿਹਨੇ ਹੱਥਾ ਲਿਆ ਹੋਇਆ ਸੀਗਾ ਅਮਿਤ ਕੁਮਾਰ ਉਹਦਾ ਨਾਮ ਸੀਗਾ ਕੋਈ 10 50 ਕਿਤੇ ਨੰਨੇ ਆਏ ਜਿਨ੍ਹਾਂ ਨੇ ਕਿਹਾ ਵੀ 100 ਰੁਪਿਆ ਬਣਦਾ ਬਿਲ ਉਹ ਕਹਿੰਦਾ 120 ਰੁਪਏ ਬਿਲ ਬਣਦਾ ਆਪਸ ਸਪੈਸ਼ਲ ਲੈ ਕੇ ਟਕਰਾਰ ਹੋ ਗਈ ਤਦੋਂ ਤਿੰਨਾਂ ਦੇ ਕਿਨੇ ਉਹਦੇ ਗੋਲੀ ਮਾਰਦੀ ਦੇ ਉਸ ਨੂੰ ਪਤਾ ਲੱਗਣ ਤੇ ਹਸਪਤਲ ਲੈ ਗਏ ਹਸਪਤਲ ਲਿਆ ਕੇ ਵੀ ਡੈਥ ਹੋ ਗਈ ਸਰ ਇਹਦੀ ਕਿੰਨੀ ਉਮਰ ਸੀ ਔਰ ਇਹਦੀ ਮੌਕੇ ਤੇ ਮੌਤ ਆ ਗਈ ਸੀ ਨਹੀਂ ਨਹੀਂ ਇਹਨੂੰ ਸਿਵਲ ਹਸਪਤਲ ਲੈ ਗਏ ਸੋ ਉੱਥੇ ਡੈਥ ਹੋ ਗਈ 35 ਸਾਲ ਦੀ ਉਮਰ ਆ ਗਈ ਸਰ ਕੋਈ ਰੰਜਿਸ਼ ਕੋਈ ਪੁਰਾਣਾ ਮਾਮਲਾ ਤਾਂ ਨਹੀਂ ਸੀ ਇਹਦੀ ਇਨਵੈਸਟੀਗੇਸ਼ਨ ਜਾ ਰਹੀ ਆ ਕਿਉਂ ਛੇਤੀ ਫੜ ਲਾਗੇ ਸਾਡੇ ਕੋਲ ਸੀਸੀ ਫੁਟੇ ਕਾਫੀ ਮਿਲ ਗਿਆ ਜਦੋਂ 24 ਆਰਜ਼ ਸੀ ਰਿਸਟਾਰਟ ਕਰ ਲਾਗੇ ਸਰ ਇਹਨੇ ਜਿਹੜੇ ਹਮਲਾਵਰ ਸੀ ਇਹ ਕਾਹਦੇ ਤੇ ਆਏ ਸੀਗੇ ਇੱਕ ਮੋਟਰਸਾਈਕਲ ਤੇ ਆਏ ਸੀ ਕੀ ਹਥਿਆਰ ਵਗਰਾ ਵੀ ਸੀ ਹੋਰ ਇਹਨਾਂ ਕੋਲ ਨਹੀਂ ਆਹੀ ਸੀ ਵਪਰੀ ਸੀ ਜਿਹਨੇ ਗੋਣ ਚਲਾਇਆ ਸਰ ਜੋ ਮਤਲਬ ਕੁਝ ਪਤਾ ਲੱਗ ਪਾਇਆ ਕਿ ਕਿਧਰ ਹੋ ਗਏ ਨੇ ਕਿਦਾਂ ਹੋ ਕੇ ਉਹ ਚੱਲ ਰਹੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ ਸਾਰੀ ਸਰ ਕਿੰਨੇ ਫਾਇਰ ਕੀਤੇ ਗਏ ਸੀ ਇੱਕੋ ਫਾਇਰ ਹੋਇਆ ਕਿੱਥੇ ਲੱਗੀ ਸੀ ਮੰਦਿਰ ਕੋਲ ਟਿੱਡ ਦੇ ਵਿੱਚ ਲੱਗੀ ਸੀ ਉਹ ਕਾਰਵਾਈ ਕੀਤੀ ਜਾਏਗੀ ਹਾਂਜੀ ਪਰਚਾ ਦਰਜ ਕਰਤਾ ਸੀ ਐਫ ਆਈ ਨੰਬਰ 266 ਹੈ ਅੰਡਰ ਸੈਕਸ਼ਨ 302 ਅਸੀ ਪਰਚਾ ਦਰਜ ਕਰਤਾ ਸੀ